ਚਲੋ ਆਪਾਂ ਬਲੌਗ ਇੱਥੇ ਸ਼ੁਰੂ ਕਰਦੇ ਹਾਂ, ਕਿਉਂਕਿ ਜਿਹੜੇ ਆਏ ਉਹਨਾਂ ਨੂੰ ਇਤਰਾਜ਼ ਆ।
ਗਾਇਜ਼, ਅੱਜ ਤੁਸੀਂ ਆਊਟਫਿਟ ਆਊਟਫਿਟ ਚੈੱਕ ਕਰੋ ਇੱਧਰ।
ਉਹੀ ਪੈਂਟ ਆ ਪੁਰਾਣੀ, ਉਹੀ ਸ਼ਰਟ ਆ ਪੁਰਾਣੀ। ਇੱਧਰ ਮਾਤਾ ਸਾਡੀ ਬਹਿ ਗਈ ਆ, ਤਿਆਰ ਹੋ ਗਏ, ਕੁੜੀਆਂ ਵੀ ਹੋ ਗਈਆਂ ਤਿਆਰ। ਅਸੀਂ ਚੱਲੇ ਆ ਜੀ ਗੁਰਦੁਆਰਾ TALHAN ਸਾਹਿਬ ਮੱਥਾ ਟੇਕਣ ਅੱਜ ਫੇਰ। ਮੈਂ ਲੱਭੀ ਜਾਂਦਾ, ਮੈਂ ਕਿਹਾ ਪਤਾ ਨਹੀਂ ਕਿੱਥੇ ਖੜ ਕੇ ਜਾ ਕੇ। ਜੀ ਕਚੋਰੀਆਂ, ਛੋਲੇ
ਸਾਰਾ ਦੇ ਦੇਣਾ ਆ।
ਹੋਰ ਹੋਰ ਸਾਰੇ ਦੇ ਦਿਓ, ਚਲੋ। ਮੰਮੀ ਆ ਦੇ। ਤੇ ਲਓ ਜੀ, ਇਧਰੋਂ ਲੰਗਰ ਛਕ ਕੇ ਆ ਗਏ ਆ ਹੁਣ ਬਾਹਰ। ਜਿਹੜੀ ਫੁੱਲ ਪਲੇਟ ਪੈਕ ਕਰਨੀ, ਸੌਸ ਨਾ ਪਾਈ, ਖਾਸ ਕਰਕੇ ਸਾਡੀ ਛੋਟੀ ਨੂੰ। ਕਰਤਾਰਪੁਰ ਪਹੁੰਚ ਕੇ ਮਿਲਦੇ ਆ ਜੀ ਤੁਹਾਨੂੰ ਸਾਰਿਆਂ ਨੂੰ। ਲਓ ਜੀ, ਜਾਂਦਿਆਂ ਵੀ ਫਾਟਕ ਬੰਦ ਤੇ ਆਂਦਿਆਂ ਵੀ ਫਾਟਕ ਬੰਦ।
ਆਂਦਿਆਂ ਵੀ ਫਾਟਕ ਬੰਦ। ਪਹਿਲੀ ਵਾਰ ਅਸੀਂ ਦੇਖਿਆ ਕਿ ਇੰਨੇ ਚੀਜ਼ਾਂ ਦੇ ਲੰਗਰ ਲੱਗੇ ਆ ਨਾ।
ਬਹੁਤ ਲੰਗਰ ਲੱਗੇ। ਔਰ ਹੁਣ ਪੀਣੀ ਆਪਾਂ ਇੱਕ ਇੱਕ ਕੱਪ ਚਾਹ।
ਤੇ ਪਹਿਲਾਂ ਦੁਕਾਨੇ ਗਏ, ਆ ਕੇ ਕਹਿੰਦੇ ਮੇਰੇ ਹੱਥ ਕੰਬਦੇ ਆ, ਸਾਨੂੰ ਸਾਹ ਦਿਖਾ ਦਿੰਦਾ।
ਘਬਰਾਹਟ ਜੀ ਹੁੰਦੀ ਸੀ ਮੈਂ ਕਰਾਂ।
ਸਾਰਿਆਂ ਨੂੰ ਮਿਨੀ ਹਾਰਟ ਅਟੈਕ ਦਿੱਤਾ। ਤੇ ਮੰਮੀ ਕਹਿੰਦੇ ਚਲੋ ਹਸਪੀਟਲ ਲੈ ਚੱਲਦੇ ਆ।
ਉਹ ਨਹੀਂ ਨਹੀਂ, ਇੰਨੇ ਨਹੀਂ ਸੀਗਾ ਉਦਾਂ, ਚਲੋ ਥੋੜੇ ਜਿਹਾ ਲੱਗਦਾ ਸੀਗਾ।
ਤੇ ਅੱਛਾ, ਮੰਮੀ ਡਰ ਗਏ ਮੰਮੀ।
ਤੇ ਹੁਣ ਕਰੇਲੇ ਸਵੇਰ ਵਾਸਤੇ ਲੈਂਦੇ ਆ ਜੀ ਕਰੇਲੇ। ਮੈਂ ਖਾਣੀ ਨਹੀਂ ਹੈਗੀ ਅੱਜ, ਦਾਦੇ ਖਾਣੀ ਆ ਤੇ ਲਾਗ ਲੈ ਆ ਆਪਣੀ। ਦੋਨਾਂ ਨੇ ਨਿਊਡਲ ਖਾ ਲਏ ਆ। ਕਰੋ ਜੀ ਬਲੌਗ the and.
ਇੱਕ ਨਵੇਂ ਵਲੌਗ।
ਜੀ ਲੋ ਜੀ, ਟਾਈਮ ਹੋ ਗਿਆ ਜੀ ਸਵੇਰ ਦੇ ਦਸ ਤੇ ਆਪਣੇ ਅੱਜ ਘਰੇ ਕੋਈ ਆ ਗਿਆ, ਤੇ ਇਸ ਕਰਕੇ ਅੱਜ ਖਾਣ ਪੀਣ ਦਾ ਬਲੌਗ ਆਪਾਂ ਜਿਹੜਾ ਸਟਾਰਟਿੰਗ ਰੋਟੀ ਉਹ ਨਹੀਂ ਬਣਾਉਣੀ, ਕਿਉਂਕਿ ਉਹਨਾਂ ਨੂੰ ਇਤਰਾਜ਼ ਆ ਵੀ ਸਾਡਾ ਬਲੌਗ ਨਾ ਕੋਈ ਬਣਾਓ। ਚਲੋ ਆਪਾਂ ਬਲੌਗ ਇੱਥੇ ਸ਼ੁਰੂ ਕਰਦੇ ਹਾਂ, ਫਿਰ ਉਹਨਾਂ ਦੇ ਜਾਣ ਤੋਂ ਬਾਅਦ ਤੁਸੀਂ ਬਲੌਗ ਸ਼ੁਰੂ ਕਰ ਦਿਓ।
ਚਲੋ ਹਾਂਜੀ ਹਾਂਜੀ ਚਲੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ HP Nandra vlog 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਚਲੋ ਜੀ, ਰੋਟੀ ਪਾਣੀ ਦਾ ਕਰ ਲਈਏ ਸਾਰਾ, ਉਸ ਤੋਂ ਬਾਅਦ ਫਿਰ ਤੁਹਾਨੂੰ ਬਾਅਦ ਚੋਂ ਮਿਲਦੇ ਆ।
ਮਿਲਦੇ ਹਾਂ।
ਕੋਈ ਆਇਆ ਹੋਇਆ ਸ਼ਾਇਦ ਉਹਨਾਂ ਨੂੰ ਕੋਈ ਇਤਰਾਜ਼ ਨਾ ਹੋਵੇ।
ਜਾਣਾ ਕਿ ਅੱਜ ਜਾਣਾ ਆ ਕਿਤੇ, ਉਹ ਵੀ ਦਿਖਾਵਾਂ, ਦੱਸਾਂਗੇ ਕਿੱਥੇ ਜਾਣਾ।
ਹਾਂ, ਤੇ ਚਲੋ ਜੀ, ਫਿਰ ਤੁਹਾਨੂੰ ਦੱਸਦੇ ਆ ਤੇ ਨਾਲੇ ਫਿਰ ਤੁਹਾਨੂੰ ਮਿਲਦੇ ਆ। ਤੇ ਇਹਨਾਂ ਨੂੰ ਰੋਟੀ ਪਾਣੀ ਦਾ ਕਰ ਲਈਏ। ਅੱਜ ਅਸੀਂ ਤੁਹਾਨੂੰ ਨਾਸ਼ਤੇ ਦਾ ਬਲੌਗ ਨਹੀਂ ਦਿਖਾ ਲੈਣਾ ਹੈਗਾ। ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ ਤੇ ਬਲੌਗ ਸਾਡਾ ਪੂਰਾ ਦੇਖਿਓ।
ਹਾਂ, ਕਿਉਂਕਿ ਜਿਹੜੇ ਆਏ ਉਹਨਾਂ ਨੂੰ ਇਤਰਾਜ਼ ਆ। ਹਾਂ, ਮਿਲਦੇ ਆ।
ਤੇ ਚਲੋ ਜੀ, ਉਹਨਾਂ ਨੂੰ ਨਾਸ਼ਤਾ ਪਾਣੀ ਕਰਵਾ ਦਈਏ ਤੇ ਫਿਰ ਤੁਹਾਨੂੰ ਮਿਲਦੇ ਆ।
ਓ ਓਕੇ ਜੀ।
ਓਕੇ।
ਲਓ ਜੀ, ਇੱਧਰ ਟਾਈਮ ਸਾਢੇ ਬਾਰਾਂ ਹੋ ਗਏ ਤੇ ਹਾਂਜੀ
ਹਾਂਜੀ,
ਲਾਈ ਆ ਮਸ਼ੀਨ।
ਉਹ ਮੈਂ ਜੇ ਬਾਂਹ ਬਹੁਤ ਖੁੱਲੀ ਆ, ਮੈਂ ਕਿਹਾ ਬਾਂਹ ਨੂੰ ਮਾੜੀ ਜਿਹੀ ਸੀਨ ਲਾਵਾਂ ਮੈਂ।
ਅੱਛਾ, ਠੀਕ ਆ, ਠੀਕ ਆ।
ਹਾਂ, ਮਾੜੀ ਜ਼ਿਆਦਾ ਟਾਈਟ ਕਰਨੀ ਬਹੁਤ, ਮੈਂ ਲੂਜ਼ ਰੱਖੀ ਪਰ ਮੈਨੂੰ ਪਸੰਦ ਨਹੀਂ ਆਈ ਹੈ,
ਮੋਹਰਿਓ ਖੁੱਲ ਮੋਹਰਿਓ ਟਾਈਟ ਕਰਨ ਲੱਗੇ ਪਿੱਛੋਂ? ਯਾਰ ਸੋਹਣੀ ਲੱਗਦੀ ਸੀਗੀ।
ਪਸੰਦ ਨਹੀਂ ਆਈ ਹੈਗੀ।
ਨਹੀਂ।
ਤੇ ਹੁਣ ਆਪਾਂ ਹੁੰਦੇ ਆ ਤਿਆਰ, ਆਂਟੀ ਸਫਾਈ ਕਰ ਜਾਵੇ।
ਹਾਂਜੀ।
ਇੰਨੀ ਵੀ ਰੋਟੀ ਰੋਟੀ ਆਪਾਂ ਸਾਰਿਆਂ ਨੇ ਖਾ ਲਈ ਆ।
ਹੋਰ ਕੀ, ਕੱਪੜੇ ਵੀ ਪਾ ਜਾਂਦੇ ਆ।
ਹੋਰ ਚਲੋ ਜੀ, ਬਣੇ ਰਹੀਓ ਸਾਡੇ ਦੇ ਨਾਲ, ਫਿਰ ਅਸੀਂ ਆਪਾਂ ਦੱਸਦੇ ਆ ਕਿੱਥੇ ਜਾਣਾ ਹੈ, ਜਾ ਮਿਲਦੇ ਆ ਫਿਰ।
ਤੇ ਹੋਰ ਕੀ, ਫਿਰ ਮਿਲਦੇ ਆ। ਹਾਂਜੀ, ਇੱਧਰ ਪੌਣੇ ਇੱਕ ਹੋ ਗਿਆ ਤੇ ਇੱਧਰ ਮਾਸੜ ਜੀ ਵੀ ਆ ਗਏ ਆ।
ਨਹੀਂ ਤਾਂ ਤਿਆਰ ਸ਼ਿਆਰ ਹੋ ਕੇ ਆ ਗਏ ਆ।
ਗਾਇਜ਼, ਅੱਜ ਤੁਸੀਂ ਆਊਟਫਿਟ ਆਊਟਫਿਟ ਚੈੱਕ ਕਰੋ ਇੱਧਰ।
ਉਹੀ ਪੈਂਟ ਆ ਪੁਰਾਣੀ, ਉਹੀ ਸ਼ਰਟ ਆ ਪੁਰਾਣੀ, ਇਹ ਆ ਵੀ ਅੱਜ ਮੈਚਿੰਗ ਹੋ ਗਈ ਆ।
ਠੀਕ ਆ, ਚਲੋ ਇੱਧਰ ਬੈਠੇ ਆ ਸਾਰੇ
ਤੇ ਹੁਣ ਆਂਟੀ ਸਰਵ ਕਰਨਾ ਆ। ਚਲੋ
ਬੋਲਦੇ ਮੈਨੂੰ ਨਾ ਪਾਣੀ ਦਈਓ, ਮੈਂ ਵਾਟਰ ਕੂਲਰ ਪਾਣੀ ਪਾਇਆ। ਹਾਂਜੀ। ਮੈਂ
ਦਿੰਨਾ ਮੈਂ
ਤੇ
ਪਾਣੀ ਦੇ
ਦਿੰਨਾ ਮੈਂ ਦਿੰਨਾ
ਇੱਧਰ ਆਪਾਂ ਦੇਖਦੇ ਪਏ ਸੀ ਵਲੌਗ ਨਾਲ ਨਾਲ ਕਿਸੇ ਦਾ ਕਿਸੇ ਦਾ ਉਹਨਾਂ ਦਾ ਅਸੀਂ ਦੱਸਣਾ ਥੋੜੀ ਆ ਕਿਸੇ ਕਿਸ ਕਿਹਦਾ ਵਲੌਗ ਦੇਖਦੇ।
ਕਿਸੇ ਨੂੰ ਨਹੀਂ।
ਚਲੋ ਠੀਕ ਆ ਗਾਈਜ਼, ਮਿਲਦੇ ਆ ਫਿਰ ਆਪਾਂ, ਹੁਣ ਤਿਆਰ ਤਿਰ ਹੁੰਨੇ ਆ ਹਨਾ, ਫਿਰ ਮਿਲਦੇ ਆ।
ਹੋਰ ਕੀ
ਜੀ। ਲਓ ਜੀ, ਟਾਈਮ ਡੇਢ ਦੇ ਲਾਗੇ ਛਾਗੇ ਹੋ ਚੱਲਾ ਆ ਜੀ, ਘੜੀ ਤਾਂ ਕਹਿ ਰਹੀ ਦੋ ਵੱਜ ਚੱਲੇ ਆ। ਤੇ ਲਓ ਜੀ, ਆਪਾਂ ਕਰ ਲਈ ਆ ਤਿਆਰੀ। ਦੇਖੋ ਜੀ, ਬੋਤਲਾਂ ਪਾਣੀ ਦੀਆਂ ਨਾਲ ਲੈ ਕੇ ਚੱਲੇ ਆ ਦੋ, ਕਿਉਂਕਿ ਰਸਤੇ 'ਚ ਪਿਆਸ ਬੜੀ ਲੱਗਦੀ ਆ। ਗੱਡੀ ਦੀ ਚਾਬੀ ਲਈ ਚੱਕ, ਤੇ ਇੱਧਰ ਮਾਤਾ ਸਾਡੀ ਬਹਿ ਗਈ ਆ, ਤਿਆਰ ਹੋ ਗਏ, ਤੇ ਮੇਰੇ ਖਿਆਲ ਇੱਧਰ ਕੁੜੀਆਂ ਵੀ ਹੋ ਗਈਆਂ ਤਿਆਰ। ਹਾਂਜੀ, ਲਓ ਜੀ, ਇੱਧਰ ਕੁੜੀਆਂ ਵੀ ਤਿਆਰ ਆ ਤੇ ਆਪਾਂ ਵੀ ਤਿਆਰ ਆ। ਹਾਂਜੀ, ਤੁਸੀਂ ਵੀ ਤਿਆਰ ਹੋ? ਚਲੋ, ਤੇ ਦੱਸਿਆ ਨਹੀਂ ਆਪਾਂ ਕਿੱਥੇ ਚੱਲੇ ਆ? ਹਾਂ, ਚਲੋ ਜੀ ਜੀ ਅਸੀਂ ਚੱਲੇ ਆ ਜੀ ਗੁਰਦੁਆਰਾ TALHAN ਸਾਹਿਬ ਮੱਥਾ ਟੇਕਣ ਅੱਜ ਫੇਰ। ਤੇ ਚਲੋ ਸੰਡੇ ਵਾਲੇ ਦਿਨ ਅਸੀਂ ਫਿਰ ਇਦਾਂ ਜਾ ਹੀ ਆਈਦਾ ਹੈ, ਠੀਕ ਆ। ਤੇ ਚਲੋ ਆਜੋ ਫੇਰ। ਓਕੇ ਜੀ, ਓਕੇ। ਚਲੋ ਰਮਾਲ, ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਫੇਰ ਤੁਹਾਨੂੰ। ਇਧਰੋਂ ਆਵਾਜ਼ ਆ ਗਈ ਆ ਮੇਰੇ ਖਿਆਲ ਤੇ ਲੌਕ ਲੈਤੇ ਲਾ, ਮੈਂ ਕਿਹਾ ਆਵਾਜ਼ ਆ ਗਈ ਆ, ਲੱਗਦਾ ਲੌਕ ਲਾਤੇ ਆ।
ਹੋਰ
ਤੇ ਚਲੋ ਹੁਣ ਆਪਾਂ ਜੀ ਪਹੁੰਚ ਕੇ ਮਿਲਦੇ ਆ। ਗੱਡੀ ਵੀ ਮੈਂ ਕਰਤੀ ਛਾਵੇਂ ਤੇ ਏਸੀ ਲਾ ਕੇ ਥੋੜੀ ਜਿਹੀ ਠੰਡੀ ਕਰਤੀ ਸੀਗੀ। ਤੇ ਚਲੋ ਬੈਠੋ।
ਚੱਲਦੇ ਹਾਂ।
ਲਓ ਜੀ, ਇੱਕ ਦੋ ਤਿੰਨ ਚਾਰ, ਦੇਖੋ ਕਿੱਦਾਂ ਲਾਈਨ ਲੱਗੀ ਹੋਈ ਆ। ਮੈਂ ਕਿਹਾ ਇੱਕ ਦੋ ਤਿੰਨ ਚਾਰ ਕਿੱਦਾਂ ਲਾਈਨ ਲੱਗੀ ਹੋਈ ਸੀਗੀ। ਤੇ ਚਲੋ ਠੀਕ ਹੈ ਜੀ। ਹਾਂਜੀ, ਲਓ ਜੀ, ਆਪਾਂ ਪਹੁੰਚ ਗਏ ਆ ਜੀ, ਤੇ ਆਪਾਂ ਗੱਡੀ ਪਾਰਕ ਕਰਕੇ ਆ ਗਏ ਆ ਅੱਗੇ ਪਾਰਕਿੰਗ 'ਚ। ਦੇਖਦੇ ਆ ਕਿੱਥੇ ਖੜੇ ਆ ਜਾ ਕੇ। ਆਹ ਖੜੇ ਆ ਜੀ। ਮੈਂ ਲੱਭੀ ਜਾਂਦਾ, ਮੈਂ ਕਿਹਾ ਪਤਾ ਨਹੀਂ ਕਿੱਥੇ ਖੜ ਕੇ ਜਾ ਕੇ, ਮੈਂ ਲੱਭੀ ਜਾਣ ਡਿਆ ਸੀਗਾ। ਚਲੋ ਲਓ ਜੀ, ਹੁਣ ਪਹੁੰਚਦੇ ਆ ਜੀ, ਮੱਥਾ ਟੇਕ ਕੇ ਫਿਰ ਮਿਲਦੇ ਆ ਜੀ। ਆਓ ਜੀ, ਲਿਆਓ ਜੀ, ਪੀਓ ਤੁਸੀਂ ਵੀ ਲਓ। ਲਓ ਜੀ, ਲੰਗਰ ਲੱਗਾ ਹੈ ਜੀ ਇੱਥੇ ਕਚੋਰੀ ਛੋਲਿਆਂ ਦਾ ਵੀ। ਲਓ ਜੀ, ਇੱਧਰ ਦੇਖੋ ਜੀ ਕਚੋਰੀਆਂ ਛੋਲੇ
ਬੋਲਦੇ ਮੇਰਾ ਫੋਨ ਆਪਣੀ ਜੇਬ 'ਚ ਪਾ ਲਓ।
ਪਾਲਣ ਪਾਲਣ ਇੱਕ ਮਿੰਟ ਦਾ ਲੱਗਾ ਸੀ ਜੀ ਲੰਗਰ, ਤੇ ਹੁਣ ਲੱਗਿਆ ਜੀ ਸਾਰੇ ਜਾਣੇ ਖਾਣ ਛਕਣ।
ਪਹਿਲੀ ਵਾਰ ਦੇਖਿਆ।
ਦੇਖੋ ਜੀ, ਹਾਂ ਪਹਿਲੀ ਵਾਰ ਦੇਖਿਆ ਕਚੋਰੀ ਛੋਲੇ ਦਾ ਲੰਗਰ ਲੱਗਾ ਆ। ਲਓ ਜੀ, ਹੁਣ ਛਕ ਕੇ ਫਿਰ ਮਿਲਦੇ ਆ ਜੀ। ਹਾਂਜੀ, ਮੈਂ ਕਿਹਾ ਬਹੁਤ ਸਵਾਦ ਲੱਗਾ ਹਨਾ, ਕਿੱਦਾਂ ਦਾ ਆ? ਬਹੁਤ ਸਵਾਦ ਆ ਨਾ। ਹੂੰ, ਚਲੋ ਠੀਕ ਹੈ ਜੀ। ਅੱਛਾ, ਮੈਂ ਆਇਆ ਫਿਰ ਹੱਥ ਹੋ ਗਏ ਹੈਂ।
ਆ ਲਓ।
ਸਾਰਾ ਦੇ ਦੇਣਾ ਆ।
ਹੋਰ ਹੋਰ ਸਾਰੇ ਦੇ ਦਿਓ, ਚਲੋ।
ਪਾ ਕੇ ਰੱਖ ਦਿੱਤੀਆਂ ਸਨ। ਉਹ ਸੱਚਾ ਇਸਲਾਮ ਨਹੀਂ, ਉਹ ਇਸਲਾਮ ਜਿਹੜਾ ਇਸਲਾਮ ਸਖੀ ਸਰਵਰ ਦਾ ਚੋਲਾ ਪਾ ਕਰਕੇ ਜਠੇਰਿਆਂ ਦੇ ਰੂਪ ਵਿੱਚ, ਮੜੀਆਂ ਮਸਾਣਾਂ ਦੇ ਰੂਪ ਵਿੱਚ, ਗੁੱਗਿਆਂ ਦੇ ਰੂਪ ਵਿੱਚ ਆਮ ਆਮ ਜਨ ਸਧਾਰਨ ਦੀ ਮਾਨਸਿਕਤਾ ਦੇ ਉੱਪਰ ਨਕਸ਼ ਹੋ। ਮੇਰਾ ਪਿਓ ਤਖਤ ਤੇ ਕਿੱਦਾਂ ਬਹਿ ਜਾਵੇ? ਦਾਦੇ ਨੇ ਤੇ ਮੈਨੂੰ ਆਖਿਆ ਕਿ ਵਲੀ ਅਹਿਦ ਤੂੰ ਹੈ। ਖੁਸਰੋ ਨੇ ਆਪਣੇ ਹਮਾਇਤੀਆਂ ਨੂੰ ਨਾਲ ਲੈ ਕਰਕੇ ਬਗਾਵਤ ਕਰ ਦਿੱਤੀ। ਇਹਨੇ ਬਗਾਵਤ ਆਪਣੀ ਬਗਾਵਤ ਸਜ਼ਾ ਦਿੱਤੀ ਜਾਵੇ। ਉਸੇ ਸਮੇਂ ਬਹਾਦਰ ਦੁਬਾਰਾ ਹੁਕਮ ਦਿੱਤਾ, ਜਾਓ, ਫੌਜ ਲੈ ਕੇ ਜਾਓ, ਗੁਰੂ ਅਰਜਨ ਪਾਤਸ਼ਾਹ ਨੂੰ ਗ੍ਰਿਫਤਾਰ ਕਰਕੇ ਲੈ ਕੇ ਆਓ। ਇਹਨੂੰ ਮੁਰਤਜ਼ਾ ਜਿਹਨੇ ਤੁਹਾਨੂੰ ਗੁਰੂ ਅਰਜਨ ਪਾਤਸ਼ਾਹ ਖੁਸਰੋ ਨੇ ਤਲਵਾਰ ਕੀਤੀ। ਫਿਰ ਇਸ ਦੇ ਵਿੱਚ ਤੁਸੀਂ ਜ਼ੁਲਮ ਨਹੀਂ ਕਰ ਰਹੇ। ਇਹ ਸਾਰੀ ਕੋਸ਼ਿਸ਼ਾਂ ਗੁਰੂ ਅਰਜਨ ਪਾਤਸ਼ਾਹ ਨੂੰ ਹਰਾਸਤ ਵਿੱਚ ਸਾਨੂੰ ਰੱਖੇ ਗਏ। ਇਹਨਾਂ ਲਾਏ ਕੋਠਾਂ ਦੇ ਵਿੱਚ ਪਾ ਕੇ।
ਇੰਦਰ ਨਾਲ ਇੱਥੇ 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 ਉਹਨੇ ਆਦਮੀ ਨੇ ਇੱਥੇ ਵੀ ਬਾਬਾ ਜੀ ਮੈਂ ਹੋ ਗਿਆ। ਆਪ ਜੀ ਨਾ ਮੈਨੂੰ ਕਈ ਵਾਰੀ ਬੱਚਿਆਂ ਕਹੋਗੇ, ਬੱਚਿਆਂ ਨੂੰ ਕਿਉਂ ਰੋਕਿਆ ਜਾਂਦਾ, ਬੱਚਿਆਂ ਨੂੰ ਕਿਉਂ ਨਹੀਂ ਰੋਕਿਆ ਜਾਂਦਾ? ਪ੍ਰਸ਼ਨ ਪੁੱਛਦੇ ਨਾ, ਜਿਹੜਾ ਵੱਡਾ ਹੁੰਦਾ ਨਾ ਜੀ ਜ਼ਿੰਮੇਵਾਰ, ਉਹਨੂੰ ਜ਼ਿਆਦਾ ਰੋਕਿਆ ਜਾਂਦਾ। ਕੁਰਬਾਨੀ ਆ ਉਹਦੀ, ਤੈਨੂੰ ਕੁਰਬਾਨ ਹੋ ਜਾਣਾ। ਜੋ ਕੋਈ ਗੱਲ ਕਹਿੰਦੇ ਤੇ ਪਿੱਛੇ ਹਟ ਜਾਣਾ। ਚਲੋ ਹੁਣ ਅਸੀਂ ਸਾਨੂੰ ਮਹਾਂਪੁਰਖਾਂ ਨੇ ਸਿਖਾਇਆ ਸੀ ਭਾਈ ਸੱਤ ਕਰੋ ਤੇ ਘੱਟ ਜੋ।
ਮੰਮੀ ਕਿੱਥੇ ਆ?
ਮੰਮੀ ਆ ਦੇ। ਤੇ ਲਓ ਜੀ, ਇਧਰੋਂ ਲੰਗਰ ਛਕ ਕੇ ਆ ਗਏ ਆ ਹੁਣ ਬਾਹਰ। ਤੇ ਮੌਸਮ ਵੀ ਮੀਂਹ ਵਾਲਾ ਹੋ ਗਿਆ, ਮੌਸਮ ਵੀ ਮੀਂਹ ਵਾਲਾ ਹੋ ਗਿਆ, ਹੁਣ ਕਿਸੇ ਟਾਈਮ ਵੀ ਮੀਂਹ ਆ ਸਕਦਾ ਆ।
ਹਾਏ, ਅੱਜ ਬਹੁਤ ਲੰਗਰ ਲੱਗੇ ਹੋਏ ਸੀਗੇ। ਬਾਬਾ ਜੀ, ਅਸੀਂ ਨੇ ਜਦੋਂ ਚਾਹ ਪੀਤੀ ਨਾ, ਬਾਬਾ ਜੀ ਨੇ ਆਲੂ ਫਿੰਗਰ ਦਿੱਤੇ, ਮੈਂ ਲੈ ਲਏ। ਬਿਸਕੁਟ ਇਹਨਾਂ ਨੇ ਕੁੜੀਆਂ ਨੇ ਲਏ ਨਹੀਂ, ਦੋ ਬਿਸਕੁਟ ਮੈਂ ਲੈ ਲਏ। ਬਾਅਦ ਚੋਂ ਮੈਂ ਲੱਡੂਆਂ ਵਾਲੇ ਬਾਬੇ ਕਹਿੰਦੇ, ਮੈਂ ਕਿਹਾ ਬਾਬਾ ਜੀ ਹੱਥ 'ਚ ਜਗ੍ਹਾ ਹੀ ਹੈ ਨਹੀਂ ਕਿ ਲਵਾਂ ਕਿੱਥੋਂ।
ਚਲੋ ਚਲੀਏ ਹੁਣ।
ਬਹੁਤ। ਹੋਰ ਚਲੋ ਆਜੋ।
ਲਓ ਜੀ, ਹੁਣ ਚੱਲੇ ਆ ਜੀ ਵਾਪਸੀ।
ਤੇ ਨਿਊਡਲ ਖਾਣੇ ਹੁਣ ਇਹਨਾਂ ਨੇ,
ਨਹੀਂ ਨਹੀਂ, ਰੂਬਲ ਕਹਿੰਦਾ
ਪੈਕ ਕਰਾ ਲੈਣੇ ਆ। ਚਲੋ ਪੈਕ ਕਰਾ ਕੇ ਘਰ ਪਹੁੰਚਦੇ ਆ ਜੀ, ਘਰ ਪਹੁੰਚ ਕੇ ਮਿਲਦੇ ਫਿਰ। ਬਹਿ ਜਾਓ ਤੁਸੀਂ, ਕੋਈ ਨਹੀਂ। ਜਿਹੜੀ ਹਾਫ ਪਲੇਟ ਪਾਉਣੀ ਉਹਦੇ ਸੌਸ ਪਾ ਦੀ ਉੱਪਰ ਹੈ, ਜਿਹੜੀ ਫੁੱਲ ਪਲੇਟ ਪੈਕ ਕਰਨੀ ਉਹ ਸੌਸ ਨਾ ਪਾਈ। ਦੋਨੋਂ ਪੈਕ ਕਰਾਉਣੀਆਂ ਨਾ। ਚਲੋ ਹੁਣ ਗੱਡੀ 'ਚ ਖਾਏਂਗੀ ਬਹਿ ਕੇ?
ਕਹਿੰਦੀ ਇੱਥੇ ਖਾਣੇ, ਮੈਂ ਕਿਹਾ ਇੱਥੇ ਨਹੀਂ ਪਿਆ ਹੋਣਾ ਸਾਡੇ ਕੋਲ, ਘਰ ਚੱਲੋ।
ਆਹ ਠੀਕ ਠੀਕ। ਇਹ ਤਾਂ ਬਹਿ ਖਾ ਲੂਗੀ ਤੇ ਅਸੀਂ ਅਸੀਂ ਉਹਦੇ ਖੜੇ ਰਵਾਂਗੇ ਇੱਥੇ, ਹੈਂ ਉਹਦੇ ਖੜੇ ਰਵਾਂਗੇ ਅਸੀਂ ਵੀ ਇੱਥੇ। ਹਾਂ ਜੀ, ਹੋਰ ਲਿਆਓ।
ਪਾਣੀ ਪੂਣੀ ਪੀਏ ਗੱਡੀ ਲਾ ਕੇ। ਜਿਹੜੀ ਵਜ੍ਹਾ ਨੇ ਉਹ ਅਲੱਗ ਰੱਖ ਲਈ ਨਾ।
ਉਹ ਅਲੱਗ ਇੱਕ ਅਲੱਗ ਪਵਾ ਲਈ ਆ। ਚਮਚ ਚਮਚ ਪਾਤਾ। ਲਓ ਜੀ, ਉਹ ਉੱਪਰ ਅਲੱਗ ਆ, ਪਾਤਾ ਪਾਤਾ ਕਹਿੰਦੇ।
ਕਿਹੜੀ ਆ? ਚਮਚ ਚੁੰਮਚ ਕਾਂਟੇ।
ਚਲੋ ਚਲੋ ਤੁਰੋ। ਆਹ ਜੀ, ਉਹ ਪਸੰਦ ਕਰਦੀਆਂ ਵੀ ਉਹਨਾਂ ਨੂੰ ਕੋਈ ਚੀਜ਼ ਨਹੀਂ ਪਸੰਦ ਆਉਣ ਡਈ, ਖਾਸ ਕਰਕੇ ਸਾਡੀ ਛੋਟੀ ਨੂੰ ਜਲਦੀ ਕਿਤੇ ਕੋਈ ਚੀਜ਼ ਪਸੰਦ ਨਹੀਂ ਆਉਂਦੀ ਇਹਨੂੰ। ਲੈ ਲਈ ਚੱਪਲ?
ਹਾਂ ਲੈ ਲਈ ਚੱਪਲ।
ਇਹਨਾਂ ਨੂੰ ਕੋਈ ਨਹੀਂ ਪਸੰਦ ਆਇਆ ਵੀ।
ਹਾਲ ਫੜੋ। ਨਹੀਂ ਆ ਨਾ ਸੀ।
ਹਾਂ, ਇਹਨਾਂ ਨੂੰ ਕੋਈ ਪਸੰਦ ਨਹੀਂ ਆਇਆ। ਚਲੋ ਚੱਲੀਏ ਹੁਣ ਕਰਤਾਰਪੁਰ ਵਾਪਸ।
ਵੀ ਨਹੀਂ ਹੈਗਾ।
ਚਲੋ ਚਲੋ ਜੀ। ਲਓ ਜੀ, ਇੱਧਰ ਗਰਮੀ ਨਾਲ ਹੋ ਗਿਆ ਜੀ ਬੁਰਾ ਹਾਲ।
ਬਾਪ ਰੇ, ਬੁਰੇ ਹਾਲ, ਹਾਏ
ਤੇ ਚਲੋ ਬੈਠੋ ਜੀ। ਲਓ ਜੀ, ਆ ਗਏ ਸਾਰੇ ਜਣੇ, ਮਾਤਾ ਵੀ ਸਾਡੀ ਆ ਗਈ ਹੈ ਜੀ।
ਹਾਏ, ਮੇਰੇ ਵਰਗੇ ਨੂੰ ਕਿੰਨਾ ਟਾਈਮ ਲਾਉਣਾ ਪੈਂਦਾ ਨੇ।
ਕੋਈ ਨਹੀਂ ਕੋਈ ਨਹੀਂ, ਬਹਿ ਜਾਓ ਆਰਾਮ ਨਾਲ, ਟਾਈਮ ਲੱਗਣਾ ਫਿਰ ਕੀ ਹੋ ਗਿਆ।
ਬੱਲੂ ਹੋਲੀ।
ਹਾਂ ਚਲੀਏ ਜੀ ਹੁਣ।
ਇੱਕ ਮਿੰਟ ਬੈਠ ਲੈਣ ਦੋ ਚੰਗੀ ਤਰ੍ਹਾਂ।
ਹਾਂ ਚਲੀਏ। ਚਲੋ ਜੀ, ਹੁਣ ਕਰਤਾਰਪੁਰ ਪਹੁੰਚ ਕੇ ਮਿਲਦੇ ਆ ਜੀ ਤੁਹਾਨੂੰ ਸਾਰਿਆਂ ਨੂੰ। ਲਓ ਜੀ, ਜਾਂਦਿਆਂ ਵੀ ਫਾਟਕ ਬੰਦ ਤੇ ਆਂਦਿਆਂ ਵੀ ਫਾਟਕ ਬੰਦ।
ਆਂਦਿਆਂ ਵੀ ਫਾਟਕ ਬੰਦ।
ਹੁਣ ਇੱਥੇ ਫਾਟਕ ਤੇ ਖੜੇ ਆ ਜੀ ਤੇ ਫਿਰ ਪਹੁੰਚਦੇ ਆ ਘਰੇ।
ਪਹਿਲੀ ਪਹਿਲੀ ਹਾਂ ਪਹਿਲੀ ਵਾਰੀ ਅਸੀਂ ਦੇਖਿਆ ਕਿ ਇਹ ਕਿੰਨਾ ਚਿਰ ਹੋ ਗਿਆ ਸਾਨੂੰ ਜਾਂਦੇ ਨੇ, ਪਹਿਲੀ ਵਾਰੀ ਅਸੀਂ ਦੇਖਿਆ ਕਿ ਇੰਨੇ ਚੀਜ਼ਾਂ ਦੇ ਲੰਗਰ ਲੱਗੇ ਆ ਨਾ, ਕੀ ਬੰਦਾ ਖਾਊ ਤੇ ਕੀ ਨਹੀਂ ਹੈ।
ਤੇ ਹਾਂਜੀ ਬੋਲੋ, ਕੀ ਕਹਿਣ ਲੱਗੇ ਸੀਗੇ? ਬਹੁਤ ਲੰਗਰ ਲੱਗਾ, ਸਹੀ ਗੱਲ ਆ।
ਬਹੁਤ ਚੀਜ਼ਾਂ ਤੇ ਜਿਹੜੀਆਂ ਨਹੀਂ ਮਤਲਬ ਕਿ ਲ- ਅਸੀਂ ਲਿਆ ਨਹੀਂ ਪ੍ਰਸ਼ਾਦ, ਨਹੀਂ ਖਾਧਾ ਜਾਂਦਾ।
ਹਾਂ ਹਾਂ ਚਲੋ ਚਲੋ ਹੁਣ ਪਹੁੰਚ ਕੇ ਘਰ ਫੇਰ ਮਿਲਦੇ ਆ ਜੀ, ਬਣੇ ਰਹੀਓ ਸਾਡੇ ਬਲੌਗ ਨਾਲ ਜੀ। ਜੀ ਲਓ ਜੀ, ਆਪਾਂ ਪਹੁੰਚ ਗਏ ਜੀ ਘਰੇ, ਲੌਕ ਲਿਆ ਖੋਲ ਅਜੋ ਮਾਤਾ।
ਹਾਂਜੀ।
ਤੇ ਲਓ ਜੀ, ਟਾਈਮ ਹੋ ਗਿਆ ਜੀ ਸਾਢੇ ਚਾਰ ਹੋ ਚੱਲੇ ਆ। ਹਾਂਜੀ, ਕਿੱਦਾਂ ਰਿਹਾ ਗਰਮੀ ਦਾ ਜੀ? ਉਹ ਚੂੜੀ ਤੋੜ ਲਈ, ਕੱਚ ਫਸ ਗਈ ਇਹ,
ਕੀ ਹੋਇਆ?
ਨੱਟ 'ਚ ਫਸ ਗਈ, ਚੂੜੀ ਟੁੱਟ ਗਈ।
ਚਲ ਕੋਈ ਨੀ,
ਚਲੋ ਔਰ ਹੁਣ ਪੀਣੀ ਆਪਾਂ ਇੱਕ ਇੱਕ ਕੱਪ ਚਾਹ ਤੇ ਫੇਰ ਚੱਲਦੇ ਆਂ ਜੀ ਦੁਕਾਨ ਦੇ।
ਪੱਖਾ ਚਲਾਓ ਪਹਿਲਾਂ। ਹੋਰ ਕੋਈ ਗੱਲ ਨਹੀਂ, ਹੋਰ ਬੈਠ,
ਹਾਂ ਚਲੋ ਪੀਨੇ ਆ ਜੀ ਚਾਹ ਹੁਣ ਬਣਾ ਕੇ ਇੱਕ ਕੱਪ।
ਹੋਰ ਬੈਠੋ, ਪਾਣੀ ਪੂਣੀ।
ਹਾਂ ਨਹੀਂ ਪਾਣੀ ਨਹੀਂ, ਚਾਹ ਪੀਣੀ ਬਸ, ਫੇਰ ਚੱਲਦੇ ਆਂ ਦੁਕਾਨ ਨੂੰ।
ਚੱਲ ਵੀ ਘੋੜਿਆ ਪਾਣੀ, ਮੈਂ ਕਿਹਾ ਚੱਲ ਵੀ ਘੋੜਿਆ ਪਾਣੀ ਬਣਾ।
ਚਲੋ ਬਣੇ ਰਹੀਓ ਬਲੌਗ ਨਾਲ ਜੀ।
ਆ ਜਾਓ।
ਟਾਈਮ ਹੋ ਗਿਆ ਜੀ ਚਾਰ ਵੱਜ ਕੇ ਬਵੰਜਾ ਮਿੰਟ ਤੇ ਹੁਣ ਆਪਾਂ ਲੱਗੇ ਆ ਜੀ ਇੱਧਰ ਚਾਹ ਪੀਣ। ਘੁੱਟ ਘੁੱਟ ਚਾਹ ਪੀ ਕੇ ਤੇ ਕਰੀਏ ਆਪਣੇ ਕੰਮ ਜਿਹੜੇ ਕਰਨ ਵਾਲੇ ਆ।
ਚਾਹ ਚਾਹ ਸਿਰ ਦੁਖਦਾ, ਚਾਹ ਥੱਕੇ ਆ ਕੰਮਾਂ, ਚਾਹ ਚਾਹ ਚਾਹ, ਸਾਰਾ ਦਿਨ ਚਾਹ।
ਟੋਕਰੀ ਵੀ ਲਾ ਕੇ ਲੈ ਆਏ ਆ। ਸਾਰਾ ਦਿਨ ਚਾਹ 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 ਹੀ ਚੱਲਦੀ, ਹੋਰ ਕੀ ਚੱਲਣਾ ਆ। ਚਲੋ ਪੀ ਲਈਏ ਘੁੱਟ
ਰੂਬਲ ਪੁੱਤ ਬੱਤੀ ਬੰਦ ਕਰਾਈ ਉਧਰਲੇ ਕਮਰੇ ਦੀ।
ਪੀ ਲਈਏ ਘੁੱਟ ਘੁੱਟ ਚਾਹ ਤੇ ਫਿਰ ਚੱਲੀਏ ਦੁਕਾਨ ਤੇ ਤੇ ਕਰੀਏ ਕੰਮ ਕਰਨ ਵਾਲੇ ਜਿਹੜੇ ਹੈਗੇ ਆ ਜੀ।
ਚਲੋ ਚਾਹ ਪੀਏ ਫਿਰ। ਜਲਦੀ ਆ ਜਿਓ ਨਾ, ਅੱਜ ਤਾਂ ਵੀ ਐਤਵਾਰ ਹੀ ਆ ਹਨਾ।
ਆ ਜਲਦੀ ਆ ਜਾਣਾ, ਸੱਤ ਵਜੇ ਆ ਜਾਣਾ।
ਹੁਣ ਮੈਂ ਕੋਈ
ਆ ਜਾਣਾ ਕਦੋਂ ਹਜੇ? ਹੁਣ ਤਾਂ ਚੱਲਾਂ ਦੁਕਾਨ ਤੇ।
ਮੈਂ ਕੋਈ ਦਾਲ ਸਬਜ਼ੀ ਨਹੀਂ ਬਣਾਉਣੀ ਹੈਗੀ, ਕਿਉਂਕਿ ਦਾਲ ਵੀ ਪਈ, ਭਿੰਡੀਆਂ ਪਈਆਂ, ਹਲੇ ਰਾਜਮਾਂਹ ਦੀ ਸਬਜ਼ੀ ਪਈ ਆ, ਠੀਕ ਆ।
ਕੋਈ ਨਹੀਂ,
ਥੋੜੀ ਥੋੜੀ ਰਾਤ ਰੋਟੀ ਖਾਣੀ ਤੇ ਪੱਲੂ ਨੂੰ ਸਵੇਰੇ ਮੂਲੀਆਂ ਵਾਲੀ ਪਰੌਂਠੀ ਬਣਾ ਦੇਣੀ ਆ, ਉਹ ਸਕੂਲੇ ਲੈ ਜਾਣੀ ਆ।
ਆਪਾਂ ਸਾਰ ਲੈਣਾ ਇਹਨੇ, ਕੋਈ ਨਹੀਂ। ਚਲੋ ਠੀਕ ਆ, ਸਾਰ ਲੈਣਾ ਆਪਾਂ ਇਦਾਂ ਹੀ।
ਹੋਰ
ਚਲੋ ਠੀਕ ਆ ਜੀ, ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਚਾਹ ਚੂ ਪੀ ਕੇ ਕਰੀਏ ਕੰਮ ਆਪਣੇ। ਹੁਣ ਟਾਈਮ ਹੋ ਗਿਆ ਜੀ ਸਵਾ ਸੱਤ ਤੇ ਮੁੜ ਕੇ ਆ ਕੇ ਕੀਤੀ ਸਾਰਿਆਂ ਨੇ ਰੈਸਟ ਤੇ ਹੁਣ
ਰੈਸਟ ਕੀ ਕੀਤੀ ਨਾ, ਸਾਨੂੰ ਬਿਪਤਾ ਪਾ ਦਿੱਤੀ। ਉੱਥੇ ਪਹਿਲਾਂ ਦੁਕਾਨੇ ਗਏ, ਆ ਕੇ ਕਹਿੰਦੇ ਮੇਰੇ ਹੱਥ ਕੰਬਦੇ ਆ, ਸਾਨੂੰ ਸਾਰਿਆਂ ਨੂੰ ਡਰਾ ਦਿੱਤਾ।
ਘਬਰਾਹਟ ਜੀ ਹੁੰਦੀ ਸੀ ਮੈਂ ਕਰਾਂ
ਮੇਰੀ ਤਾਂ ਨੀਂਦ ਨੂੰਦ ਵੀ ਉੱਡ ਗਈ, ਮੈਂ ਥੱਕੀ ਪਈ ਸੀਗੀ, ਮੈਂ ਤਾਂ ਕਦੀ ਹੱਥ ਪੈਰ।
ਹਾਂ,
ਤੇ ਮੈਂ ਫਿਰ ਰੈਸਟ ਕੀਤੀ ਘੰਟਾ ਕੁ।
ਅਸੀਂ ਕਿਹਾ ਚੱਲ ਬੀਪੀ ਚੈੱਕ ਕਰਾ ਲੈਂਦੇ ਹੁਣ ਆ।
ਪੈਰ
ਨਹੀਂ ਬੀਪੀ ਬੂਪੀ ਦਾ ਚੱਕਰ ਨਹੀਂ ਸੀ, ਉਦਾਂ ਹੀ ਘਬਰਾਹਟ ਨਾ।
ਮੈਡੀਕਲ ਸਟੋਰ ਤਾਂ ਸਾਰੇ ਬੰਦ ਹੋ ਗਏ, ਮੈਂ ਕਿਹਾ ਹਸਪੀਟਲ ਜਾ ਆਉਂਦੇ ਆ ਨਾ, ਕਹਿੰਦੇ ਮੈਂ ਨਹੀਂ ਜਾਣਾ।
ਗਰਮੀ ਬਾਹਰ ਗਰਮੀ ਹੁਮਸ ਬਹੁਤ ਸੀ, ਉਹਦੇ ਨਾਲ ਨਾ ਥੋੜੀ ਜਿੱਦਾਂ ਗੱਡੀ ਚਲਾ ਕੇ ਆਏ, ਉਧਰ ਦੁਕਾਨੇ ਚਲਾ ਗਿਆ, ਉਹ ਥੋੜੀ ਘਬਰਾਹਟ ਜੀ ਹੋਣ ਲੱਗ ਪਈ।
ਤੁਸੀਂ ਤਾਂ ਕਦੀ ਕਹਿੰਦੇ ਹੀ ਨਹੀਂ ਹੈਗੇ, ਸਾਡੇ ਬਾਰੇ ਤਾਂ ਕਹਿੰਦੇ ਰਹਿੰਦੇ ਆਹ ਹੁੰਦਾ ਵਾ ਆਹ ਹੁੰਦਾ।
ਹੁਣ ਕਦੇ ਵੀ ਨਹੀਂ ਹੁੰਦਾ। ਤੇ ਚਲੋ ਹੁਣ ਲੈ ਕੇ ਆਏ ਸਬਜ਼ੀ ਭਾਜੀ ਅਸੀਂ।
ਹੁਣ ਉੱਠੇ ਆ ਜਰਾ ਕਿ ਘੰਟਾ ਕੁ ਸੁੱਤੇ ਆ ਤੇ ਠੀਕ ਹੋਏ।
ਸਾਨੂੰ ਸਾਰਿਆਂ ਨੂੰ ਮਿਨੀ ਅਟੈਕ ਦਿੱਤਾ, ਸਾਨੂੰ ਸਾਰਿਆਂ ਨੂੰ ਮਿਨੀ ਹਾਰਟ ਅਟੈਕ ਦਿੱਤਾ ਮਾਸਟਰ ਜੀ ਨੇ।
ਹੈਂ
ਸਾਨੂੰ ਤਾਂ ਭਰਾ ਸਾਨੂੰ ਤਾਂ ਕੋਈ ਸੁੱਝੇ ਹੀ ਨਾ ਵੀ ਕੀ ਕਰੀਏ, ਅਸੀਂ ਕਿਹਾ ਹੁਣ ਕਿੱਥੇ ਜਾਈਏ।
ਨਹੀਂ ਨਹੀਂ
ਮੰਮੀ ਕਹਿੰਦੇ ਚਲੋ ਹਸਪੀਟਲ ਲੈ ਚੱਲਦੇ ਆ।
ਉਹ ਨਹੀਂ ਨਹੀਂ ਇੰਨੇ ਨਹੀਂ ਸੀਗਾ ਉਦਾਂ, ਚਲੋ ਥੋੜ੍ਹਾ ਜਿਹਾ ਲੱਗਦਾ ਸੀਗਾ।
ਤੇ ਤੁਹਾਨੂੰ ਪਤਾ ਜਿੱਦਾਂ ਗਰਮੀ ਬਾਹਰ ਦੀ ਤਾਂ ਬਹੁਤ ਸੀਗੀ, ਫਿਰ ਆ ਕੇ ਆਏ।
ਬਹੁਤ ਜ਼ਿਆਦਾ ਗਰਮੀ, ਹੁਮਸ ਬਹੁਤ ਸੀ ਅੱਜ।
ਹੁਣ ਮੈਂ ਨਿੰਬੂ ਲੈ ਕੇ ਆਈ ਆ, ਮੈਂ ਕਿਹਾ ਜੇ ਰਾਤ ਨੂੰ ਸਕੰਜਵੀ ਬਣਾਣੀ ਫਿਰ ਨਿੰਬੂ ਪਾਣੀ ਬਣਾ ਕੇ ਦਿੱਤਾ,
ਹੂੰ
ਆਹੋ।
ਲੂਣ ਪਾ ਕੇ ਮਾੜੇ ਤੇ ਮਾੜੀ ਜਿਹੀ ਰੈਸਟ ਪਿਆ ਮਾਰ ਕੇ।
ਹਾਂ, ਉਹਦੇ ਨਾਲ ਫਰਕ ਪਿਆ ਕੁਛ। ਤੇ ਹੁਣ ਕਰੇਲੇ।
ਇਹ ਇੱਕ ਬੰਦਾ ਬਿਮਾਰ ਹੋਣਾ ਸਾਰੇ ਟੱਬਰ ਨੂੰ ਲੈ ਬਹਿਣਾ ਇਹਨਾਂ ਨੇ ਆ, ਜਾਨ ਡਰਾ ਕੇ ਰੱਖ ਦਿੱਤੀ ਪਤਾ
ਉਹ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਠੀਕ ਸੀਗਾ।
ਚਲੋ ਰਾਤੀ ਤੂੰ ਡਰਾਇਆ,
ਮਾਸਟਰ ਜੀ ਦਾ ਇਦਾਂ ਦੇ
ਹੈ।
ਚਲੋ ਰਾਤੀ ਤੂੰ ਡਰਾਇਆ, ਮੇਰਾ ਦਿਲ ਤਪ ਤਪ ਵੱਜੇ।
ਚਾਂਸ ਹੋਏ।
ਕਿਉਂਕਿ ਇਹਦਾ ਕੀ ਹੁੰਦਾ?
ਬਾਹਰ ਕੁੱਤਾ ਬੈਠਾ ਦਰਵਾਜ਼ੇ ਪਰ, ਉਹ ਪਤਾ ਕੀ ਕਰਦਾ ਹੈ, ਗੰਦ ਲਿਆ ਕੇ ਸੁੱਟ ਦਿੰਦਾ ਬੂਹੇ ਦੇ
ਅੱਛਾ ਅੱਛਾ,
ਮੈਂ ਕਿਹਾ ਇਹ ਡਿੱਗ
ਮੂਹਰੇ।
ਆਹੋ
ਪਈ ਆ,
ਮੈਂ ਨਾ ਜਦੋਂ ਇੱਧਰ ਗਈ ਨਾ ਅੰਦਰ ਕਮਰੇ ਚ, ਇੱਧਰ ਵਾਸ਼ਰੂਮ ਗਈ, ਦਰਵਾਜ਼ੇ ਪਰ ਮੈਂ ਨਾ ਗੇਟ ਜਦਾਂ ਪੈਰ ਮਾਰੇ, ਉੱਠ ਕੇ ਨੱਠ ਗਿਆ ਉਹ ਹਨਾ।
ਆਹੋ, ਨੱਠ ਜਾਂਦਾ ਆ।
ਅੱਛਾ ਮੰਮੀ ਡਰ ਗਏ, ਮੰਮੀ ਹਾਏ ਮਨਪ੍ਰੀਤ ਕੀ ਹੋਇਆ, ਕਹਿੰਦੇ ਤੂੰ ਮੈਨੂੰ ਡਰਾ ਕੇ ਰੱਖ।
ਉਹ ਮੰਮੀ ਨੂੰ ਲੱਗਾ ਵੀ ਡਿੱਗ ਪਈ
ਮੇਰਾ ਦਿਲ ਹਾਏ ਹਾਏ ਧੜ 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 ਐ ਵੱਜੇ।
ਉਧਰ ਤੁਸੀਂ ਉੱਠੇ, ਉਧਰ ਪੱਲੂ ਕਹਿੰਦੇ ਕੀ ਹੋਇਆ ਮੰਮਾ ਕੀ ਹੋਇਆ, ਮੈਂ ਕਿਹਾ ਹੋਇਆ ਕੁਛ ਵੀ ਨਹੀਂ, ਕੁੱਤਾ ਬੈਠਾ ਉੱਧਰ ਡਰਾਇਆ ਉਹਨੂੰ, ਬਸ ਗੇਟ ਤੇ ਪੈਰ
ਆ।
ਚਲੋ ਮੈਨੂੰ ਲੱਗਾ ਡਿੱਗ ਪਈ ਆ ਤੂੰ।
ਮਾਰ।
ਚਲੋ
ਮੈਂ
ਆਹ ਮੈਨੂੰ ਇਹ ਲੱਗਾ, ਮੈਂ ਕਿਹਾ ਡਿੱਗ ਪਈ ਆ।
ਚਲੋ ਠੀਕ ਆ ਜੀ, ਹੁਣ ਬਣੇ ਰਹੀਓ ਸਾਡੇ ਬਲੌਗ ਨਾਲ ਜੀ। ਹੁਣ ਕਰੇਲੇ ਸਵੇਰ ਵਾਸਤੇ, ਸਵੇਰ ਵਾਸਤੇ ਲੈਂਦੇ ਆ ਜੀ ਕਰੇਲੇ।
ਕਰੇਲੇ, ਮੈਂ ਕਿਹਾ ਕਰੇਲੇ ਛਿੱਲ ਕੇ ਰੱਖ ਲੈਂਦੇ ਆ। ਪੱਲੂ ਬੱਬੂ ਕੁਛ ਲੈ ਕੇ ਆਈ ਆ, ਮੰਗਦੀ ਸੀ ਇਹ, ਕਹਿੰਦੀ ਮੈਂ ਸਵੇਰੇ ਸਕੂਲੇ ਲੈ ਕੇ ਦੇ।
ਆਹਾ,
ਮੰਮੀ ਕਰੇਲੇ ਦੇਖੋ ਕਿੰਨੇ ਸੋਹਣੇ ਆ,
ਕਰੇਲੇ ਬਹੁਤ ਵਧੀਆ ਮਿਲੇ ਇਹ।
ਮੈਨੂੰ ਤਾਂ ਵੀ ਸੋਹਣੇ ਲੱਗੇ ਆ।
ਲਓ ਜੀ, ਮਾਤਾ ਦੇਖੋ ਸਾਡੀ ਟਿਚਕ ਟਿਚਕ ਕਰਕੇ ਹੌਲੀ ਹੌਲੀ ਕਰਕੇ। ਇਹ ਜਦੋਂ ਨਾ ਬਹਿ ਕੇ ਉੱਠਦੇ ਆ ਉਦੋਂ ਇਦਾਂ ਹੁੰਦਾ ਆ, ਜਦੋਂ ਤੁਰ ਪਏ ਇੱਕ ਵਾਰੀ ਫੇਰ ਠੀਕ ਆ।
ਨਹੀਂ ਹਾਂ ਮੇਰਾ ਪਾਠ ਕਰ ਲਵਾਂ।
ਆ ਦੇਖੋ ਕਰੇਲੇ ਸੋਹਣੇ ਆ ਨਾ।
ਦੇਖੋ ਕਰੇਲੇ।
ਮੈਂ ਕਿਹਾ ਹੁਣ ਐਤਕੀ ਭਰ ਕੇ ਬਣਾਉਂਦੇ ਆ। ਆਹ ਮਿਰਚਾਂ ਸਿੱਟੀਆਂ ਨਾ ਗਿੱਲੀਆਂ ਇਹਨੇ ਉੱਪਰ ਤੇ ਨਿੰਬੂ ਅਹ ਨਿੰਬੂ ਨਾ ਠੀਕ ਠਾਕ ਹੀ ਸੀਗੇ।
ਹੂੰ
ਮੈਂ ਕਿਹਾ ਥੋੜੇ ਜਿਹੇ ਦੇ ਦੇ, ਸਵੇਰੇ ਆ ਜਾਣੇ। ਮੈਂ ਕਿਹਾ ਜੇ ਰਾਤ ਨੂੰ ਕਿਤੇ ਲੋੜ ਪਈ ਸਕੰਜੀ ਵੀ ਬਣਾ ਦਊਂਗੀ ਨਾ।
ਹੋਰ ਹੋਰ ਬਿਲਕੁਲ ਬਿਲਕੁਲ। ਚਲੋ ਠੀਕ ਹੈ ਜੀ, ਬਣੇ ਰਹੀਓ ਸਾਡੇ ਬਲੌਗ ਨਾਲ।
ਤੇ ਬੱਬੂ ਕੁਛ ਦੇਖੋ ਕਿੰਨੇ ਸੋਹਣੇ ਆ, ਸੌ ਰੁਪਏ ਕਿਲੋ ਮੰਮੀ।
ਤੇ ਕੱਟ ਕੇ ਖਾਣੇ ਇੱਕ ਇੱਕ ਦੋ ਦੋ।
ਆ ਦੇਖਿਓ,
ਬੱਬੂ ਕੋਈ ਬਹੁਤ ਵਧੀਆ ਆ, ਕੱਟ ਕੇ ਦੇ ਇੱਕ ਖਾਈਏ ਯਾਰ ਚਾਰ ਪੰਜ।
ਬਹੁਤ ਸੋਹਣੇ। ਸੌ ਦੇ ਬਸ। ਜਿਹੜਾ ਮੈਂ ਤੁਹਾਡੇ ਲਈ ਪਹਿਲਾਂ ਕੱਟਿਆ ਸੀ, ਤੁਸੀਂ ਖਾਧਾ ਨਹੀਂ, ਫਿਰ ਮੈਂ ਪੱਲੂ ਨੂੰ ਦਿੱਤਾ, ਪੱਲੂ ਨੇ ਖਾ ਲਿਆ, ਕਹਿੰਦੀ ਸਵਾਦ।
ਹਾਂ, ਉਹ ਦਰਅਸਲ ਸ਼ਿਕੰਜਵੀ ਇਹਨੇ ਰੂਬਲ ਨੇ ਗਲਾਸ ਵੱਡਾ ਭਰ ਦਿੱਤਾ ਮੈਨੂੰ, ਉਹ ਮੈਨੂੰ ਫਿਰ ਪੇਟ ਹੈਵੀ ਹੋ ਗਿਆ ਉਹਨਾਂ।
ਜਦੋਂ ਬੰਦਾ ਇੰਨਾ ਕਰੋ, ਥੋੜਾ ਪਾਣੀ ਚ ਨਿੰਬੂ ਪਾ ਕੇ ਜ਼ਿਆਦਾ ਦੇ
ਮੈਂ ਤਾਂ ਫਿਰ ਅੰਦਰ ਸੀ ਨਾ, ਫਿਰ ਉਹ ਨਿਆਣਿਆਂ ਨੂੰ ਤਾਂ ਲੈਣਾ ਹੀ ਆ।
ਹਾਂ ਥੋੜੇ, ਹਾਂ ਉਹਨੂੰ ਪਤਾ ਨਹੀਂ ਸੀ ਨਾ। ਹਾਂ ਚਲੋ ਕੋਈ ਗੱਲ ਨਹੀਂ।
ਚਲ ਕੋਈ ਨੀ, ਕੱਟ ਕੇ ਦਵਾਂ ਹੁਣ
ਤੇ ਹਾਂ ਕੱਟ ਕੇ ਦੇ ਇੱਕ ਖਾਈਏ ਫਿਰ। ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਫਿਰ।
ਰੋਟੀ ਪਾਣੀ ਤੇ।
ਹੋਰ ਹੋਰ ਭਰ ਕੇ ਗਲਾਸ ਦੇ ਦਿੱਤਾ ਇਹਨੇ ਨਿੰਬੂ ਦਾ ਮੈਨੂੰ ਪੂਰਾ।
ਮੈਂ ਕਿਹਾ ਜ਼ਿਆਦਾ ਐਨਰਜੀ ਆਊਗੀ ਮਾੜੀ ਦੀ।
ਜ਼ਿਆਦਾ ਨਹੀਂ, ਥੋੜੇ ਥੋੜੇ ਪਾਣੀ 'ਚ ਨਿੰਬੂ ਪਾ ਕੇ ਫੇਰ ਹੁੰਦਾ ਸੂਤ। ਚਲੋ ਕੋਈ ਗੱਲ ਨਹੀਂ। ਹੁਣ ਇੱਧਰ ਲੱਗੇ ਆ ਜੀ ਰੋਟੀ ਪਾਣੀ ਦਾ ਕੰਮ ਕਰਨ।
ਨਿੰਬੂ ਦੇ ਦਿਓ, ਮਰਜ਼ੀ ਮਿਰਚ ਦੇ ਦਿਓ, ਕੁਛ ਦੇ ਦਿਓ, ਭਾਵੇਂ ਭਾਵੇਂ ਰਸਾ ਜੀ ਦੇ ਦਿਓ, ਜੋ ਮਰਜ਼ੀ ਦੇ ਦਿਓ।
ਰੋਟੀ ਮਾਤਾ ਨੇ ਵੀ ਇੱਕ ਖਾਣੀ ਆ, ਮਨਪ੍ਰੀਤ ਨੇ ਦੋ ਖਾਣੀਆਂ ਆ, ਮੈਂ ਖਾਣੀ ਨਹੀਂ ਹੈਗੀ ਅੱਜ।
ਦੋ ਤੁਸੀਂ ਖਾ ਲਓ ਮੰਮੀ।
ਮੈਂ ਖਾਣੀ ਆ ਜੀ ਇਕੱਲੀ ਦਾਲ, ਕਿਉਂਕਿ ਨਾ ਸਿਹਤ ਥੋੜੀ ਜਿਹੀ ਐਦਾਂ ਦੀ ਆ।
ਖਾਣੀ ਆ?
ਖਾਣੀ ਆ
ਖਾ ਲਓ ਮੰਮੀ।
ਦਾਦੇ ਖਾਣੀ ਦਾ ਇਹ ਦੇਖੀ ਖਾਣੀ ਆ ਦਾਦੇ ਖਾਣੀ ਆ ਤੇ ਲਾਗ ਲੈ ਆ ਆਪਣੀ।
ਓ ਮਾਈ ਗॉड, ਖਾਣੀ ਆ?
ਨਹੀਂ,
ਚਲੋ ਆ ਨਿਆਣਿਆਂ ਨੇ ਖਾਣੀ, ਇਹਨਾਂ ਨੇ
ਨਿਆਣਿਆਂ ਨੇ ਸਿਖਾਣੀ ਨਹੀਂ ਅਸੀਂ।
ਜਦੋਂ ਮੈਂ ਖਾਣੀ ਹੈ ਇਹਨਾਂ ਨੇ ਕਿਹੜਾ ਜਾ ਲਾ ਜਾ।
ਆਪਣੇ ਉਹ ਪੈਕ ਕਰਾ ਕੇ ਨਹੀਂ ਲਿਆਏ ਸੀਗੇ ਕੀ ਉਹ ਆਪਣੇ ਨਿਊਡਲ ਜੇ, ਇਹਨਾਂ ਨੇ ਨਿਊਡਲ ਖਾ ਲਏ ਆ ਦੋਨਾਂ ਜਣੀਆਂ ਨੇ।
ਹਾਂਜੀ,
ਮੈਂ ਕਿਹਾ ਜੇ ਮੈਂ ਕਹਾਂ ਮੈਂ ਖਾਣੀ ਤਾਂ ਕਿਹੜਾ ਜਾ ਲਾ ਜਾ ਕੇ।
ਹਾਂ ਦੋਨਾਂ ਨੇ ਨਿਊਡਲ ਖਾ ਲਏ ਆ।
ਪੱਖਾ ਤੇਜ਼ ਕਰ ਮਾੜਾ ਜਿਹਾ।
ਤੇ ਚਲੋ ਆਪਾਂ ਵੀ ਰੋਟੀ ਪਾਣੀ ਖਾ ਕੇ ਵਿਹਲੇ ਹੁੰਦੇ ਫਿਰ ਕਰਦੇ ਆ ਜੀ ਬਲੌਗ the and. ਫਿਰ ਦੇਖਦੇ ਆ ਜੀ, ਅੱਧਾ ਘੰਟਾ ਹੈਗਾ, ਲਾਈਵ ਵੀ ਆਉਣਾ ਆ। ਸਿਹਤ ਅੱਗੇ ਨਹੀਂ ਠੀਕ ਆ ਜੀ ਯਾਰ।
ਹਾਂ, ਕੋਈ ਨੀ, ਠੀਕ ਹੈ।
ਚਲੋ ਆਉਣਾ ਸਾਢੇ ਨੌ, ਸਾਢੇ ਨੌ ਤੋਂ ਦਸ।
ਖਾਈਏ ਰੋਟੀ, ਭੁੱਖ ਲੱਗੀ।
ਹੋਰ ਖਾਓ ਖਾਓ ਖਾਓ। ਹਾਂਜੀ ਲਓ ਜੀ, ਇੱਧਰ ਟਾਈਮ ਹੋ ਗਿਆ ਜੀ ਪੌਣੇ ਦਸ ਤੇ ਅੱਜ ਆਪਾਂ ਆਏ ਸੀ ਲਾਈਵ, ਤੇ ਲਾਈਵ ਦੇ ਵਿੱਚ ਮੈਨੂੰ ਲੱਗਦਾ ਸਾਰੇ ਜਣੇ ਬਿਜੀ ਸੀ ਅੱਜ, ਤੇ ਚੌਦਾਂ ਪੰਦਰਾਂ ਵਿਊ ਹੀ ਆਏ ਸੀਗੇ ਤੇ ਅਸੀਂ ਫਿਰ ਲਾਈਵ ਜਲਦੀ ਬੰਦ ਕਰਤੀ।
ਹੋਰ ਕੀ।
ਤੇ ਚਲੋ ਕਰੋ ਜੀ ਬਲੌਗ the and.
ਚਲੋ ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜਰੂਰ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਤੇ ਚਲੋ ਜੀ, ਮਿਲਦੇ ਆ ਕੱਲ ਫਿਰ ਇੱਕ ਨਵੇਂ ਬਲੌਗ।
ਨਾਲੇ ਲਾਈਵ ਲੋਕੀ ਉਹਨਾਂ ਦੀ ਦੇਖਦੇ ਜਿਹੜੇ ਬਹੁਤ ਕੁਝ ਬੋਲਦੇ ਆ, ਬਹੁਤ ਗੰਦ ਪਾਉਂਦੇ ਆ।
ਬਹੁਤ ਕੁਝ ਬੋਲਦੀਆਂ, ਗੰਦ ਪਾਉਂਦੀਆਂ ਆ, ਵਿਊ ਵੀ ਉਹਨਾਂ ਦੇ ਹੀ ਆਉਂਦੇ ਆ।
ਹਾਂ ਸਾਫ ਸੁਥਰੀ ਸਾਫ ਸੁਥਰੀ ਲਾਈਵ ਨੂੰ ਘੱਟ ਹੀ ਦੇਖਦੇ ਆ। ਚਲੋ ਠੀਕ ਹੈ ਜੀ, ਮਿਲਾਂਗੇ ਜੀ ਕੱਲ ਇੱਕ ਨਵੇਂ ਬਲੌਗ 'ਚ।
ਹਾਂ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.